ਭਾਰਤੀ ਵਾਲਮੀਕ ਧਰਮ ਸਮਾਜ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਮਹੱਲਾ ਪਲਾਹੀ ਗੇਟ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਭਾਵਾਧਸ ਦੇ ਮੁੱਖ ਸੰਚਾਲਕ ਵੀਰੇਸ਼ ਵਿਜੇ ਦਾਨਵ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਹੋਈ, ਉੱਥੇ ਹੀ ਵੀਰੇਸ਼ ਵਿਜੇ ਦਾਨਵ ਨੇ ਲੱਕੀ ਸਰਵਟਾ ਨੂੰ ਸਰੋਪਾ ਪਾ ਕੇ ਭਾਵਾਧਸ ਵਿੱਚ ਸ਼ਾਮਲ ਕੀਤਾ। ਆਪਣੇ ਸੰਬੋਧਨ ਵਿੱਚ ਵੀਰੇਸ਼ ਵਿਜੇ ਦਾਨਵ ਨੇ ਜਿੱਥੇ ਲੱਕੀ ਸਰਵਟਾ ਨੂੰ ਮੁਬਾਰਕਬਾਦ ਦਿੱਤੀ, ਉੱਥੇ ਉਨ੍ਹਾਂ ਲੱਕੀ ਸਰਵਟਾ ਅਤੇ ਸਮੁੱਚੀ ਟੀਮ ਨੂੰ ਸੰਸਥਾ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਦਾ ਸੁਨੇਹਾ ਦਿੱਤਾ। ਇਸ ਦੇ ਨਾਲ ਹੀ ਉਨ੍ਹਾਂ ਪੂਰੀ ਟੀਮ ਨੂੰ ਭਗਵਾਨ ਵਾਲਮੀਕ ਤੀਰਥ ਸਥਾਨ ਵਿਖੇ 1 ਦਸੰਬਰ ਨੂੰ ਮਨਾਏ ਜਾ ਰਹੇ 10ਵੇਂ ਮੂਰਤੀ ਸਥਾਪਨਾ ਦਿਵਸ ਲਈ ਵੀ ਸੱਦਾ ਦਿੱਤਾ।
ਅੱਜ ਵਿਸ਼ੇਸ਼ ਤੌਰ ਤੇ ਲੱਕੀ ਸਰਵਟੇ ਜੀ ਨੇ ਭਾਰਤੀ ਵਾਲਮੀਕੀ ਧਰਮ ਸਮਾਜ, ਜੋ ਸਾਡਾ ਧਾਰਮਿਕ ਸੰਗਠਨ ਆ, ਸਮਾਜਿਕ ਸੰਗਠਨ ਆ, ਉਸ ਨੂੰ ਜੁਆਇਨਿੰਗ ਕਰਨ ਵਾਸਤੇ ਅੱਜ ਮੀਟਿੰਗ ਜਿਹੜੀ ਆ ਪਲਾਹੀ ਗੇਟ ਡਾਕਟਰ ਅੰਬੇਡਕਰ ਨਗਰ ਰੱਖੀ ਸੀਗੀ। ਔਰ ਮੈਨੂੰ ਬੜੀ ਖੁਸ਼ੀ ਆ ਕਿ ਇੱਕ ਬਹੁਤ ਚੰਗੇ ਕਾਰਿਆਕਰਤਾ ਜਿਹੜੇ ਨੇ ਅੱਜ ਸਾਡੇ ਸੰਗਠਨ ਨੂੰ ਮਿਲੇ। ਔਰ ਇਹਦੇ ਲਈ ਮੈਂ ਵਿਸ਼ੇਸ਼ ਤੌਰ ਤੇ ਸੁਰਿੰਦਰ ਆਦੀਵਾਸੀ ਜੀ ਦਾ, ਬੌਬੀ ਜੀ ਦਾ ਔਰ ਬਾਕੀ ਤਮਾਮ ਜੋ ਫਗਵਾੜੇ ਦੇ ਕਾਰਿਆਕਰਤਾ ਦਾ, ਅਸ਼ਵਨੀ ਭੀਲ ਸਾਹਿਬ ਦਾ, ਧਰਮੱਗਿਆ ਜੀ ਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਸੀਨੀਅਰ ਡਿਪਟੀ ਮੇਅਰ ਜੋ ਨਗਰ ਨਿਗਮ ਫਗਵਾੜਾ ਤੋਂ ਨੇ ਬਸਰਾ ਸਾਹਿਬ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇੱਕ ਵਧੀਆ ਮੀਟਿੰਗ ਜਿਹੜੀ ਆ ਉਹ ਆਯੋਜਨ ਕਰਾਈ ਆ। ਔਰ 1 ਤਰੀਕ ਲਈ ਮੈਂ ਬੇਨਤੀ ਕੀਤੀ ਆ ਕਿ ਤੁਸੀਂ ਸਾਰਿਆਂ ਨੇ 1 ਦਸੰਬਰ ਨੂੰ ਜੋ ਪਾਵਨ ਵਾਲਮੀਕੀ ਤੀਰਥ ਵਿਖੇ 10ਵਾਂ ਮੂਰਤੀ ਸਥਾਪਨਾ ਸਮਾਰੋਹ ਹੋਣ ਜਾ ਰਿਹਾ ਵਾ, ਉਹ 'ਚ ਸਾਰਿਆਂ ਨੇ ਸ਼ਾਮਲ ਹੋਣਾ। ਔਰ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੜੀ ਵੱਡੀ ਤਾਦਾਦ 'ਚ ਜਿਹੜੇ ਉੱਥੇ ਪਹੁੰਚਾਂਗੇ। ਤੋ ਅੱਜ ਦੀ ਇਹ ਜਿਹੜੀ ਵਿਸ਼ੇਸ਼ ਮੀਟਿੰਗ ਆ, ਜਿੱਥੇ ਹੋਰ ਬੜੇ ਸਾਰੇ ਮੁੱਦੇ ਸੀਗੇ, ਉਹ 'ਚ ਸਭ ਤੋਂ ਅਹਿਮ ਸੀ ਕਿ ਅੱਜ ਲੱਕੀ ਸਰਵਟੇ ਜੀ ਤੇ ਸਾਰੀ ਟੀਮ ਜਿਹੜੀ ਅੱਜ ਭਾਰਤੀ ਵਾਲਮੀਕੀ ਧਰਮ 'ਚ ਸ਼ਾਮਲ ਆਈ। ਔਰ ਮੈਂ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਇਹਨਾਂ ਦੇ ਮਾਣ ਔਰ ਸਨਮਾਨ 'ਚ ਕਿਸੇ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਉਹ ਨਹੀਂ ਰਹੂਗੀ।
ਉਧਰ ਲੱਕੀ ਸਰਵਟਾ ਨੇ ਵੀ ਵੀਰੇਸ਼ ਵਿਜੇ ਦਾਨਵ ਅਤੇ ਪੂਰੀ ਟੀਮ ਨੂੰ ਭਰੋਸਾ ਦਿੱਤਾ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸੰਸਥਾ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾ ਕੇ ਮਜ਼ਬੂਤੀ ਪ੍ਰਦਾਨ ਕਰਨਗੇ। ਇਸ ਮੌਕੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ, ਅਸ਼ਵਨੀ ਭੀਲ, ਸੁਰਿੰਦਰ ਆਦੀਵਾਸੀ, ਵਿਪਨ ਲਾਹੌਰੀਆ, ਮੋਨੂ ਸਰਵਟਾ, ਆਕਾਸ਼ ਸਰਵਟਾ, ਵਿਜੇ ਮੱਟੂ, ਵਿਜੇ ਸੋਂਦੀ ਤੋਂ ਇਲਾਵਾ ਹੋਰ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭਾਵਾਧਸ ਦੇ ਮੁੱਖ ਸੰਚਾਲਕ ਵੀਰੇਸ਼ ਵਿਜੇ ਦਾਨਵ ਜੀ ਸਾਡੇ ਫਗਵਾੜੇ ਦੇ ਵਿੱਚ ਮੇਰੇ ਗ੍ਰਹਿ ਵਿਖੇ ਪਹੁੰਚੇ ਔਰ ਮੈਂ ਉਹਨਾਂ ਦਾ ਤਹਿ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਜੋ ਅੱਜ ਮੈਂ ਭਾਵਾਧਸ ਜੁਆਇਨ ਕੀਤੀ ਆ ਔਰ ਉਹਨਾਂ ਨੇ ਮੈਨੂੰ ਜੋ ਆਸ਼ੀਰਵਾਦ ਦਿੱਤਾ ਵਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਨਾ ਵਾਂ ਕਿ ਜੋ ਵੀ ਮੈਨੂੰ ਉਹ ਪਿਆਰ ਆਸ਼ੀਰਵਾਦ ਦੇਣਗੇ, ਮੈਂ ਬੜੀ ਹੀ ਮਿਹਨਤ ਨਾਲ ਔਰ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਊਂਗਾ। ਔਰ ਜਿਸ ਤਰ੍ਹਾਂ ਬਾਕੀ ਮੇਰੇ ਵੀਰ, ਮੇਰੀ ਪੂਰੀ ਟੀਮ ਮਿਹਨਤ ਕਰਦੀ ਆ, ਮੈਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ, ਆਦਰਨੀਯ ਵੀਰੇਸ਼ ਵਿਜੇ ਦਾਨਵ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਮਿਹਨਤ ਕਰੂੰਗਾ। ਔਰ ਭਾਵਾਧਸ ਦੀ ਜੋ ਗਤੀਆਂ ਵਿਧੀਆਂ ਵਾ, ਜੋ ਉਹਨਾਂ ਦਾ ਵਿਸ਼ਾ ਵਾ, ਟੀਚਾ ਵਾ, ਉਹਨੂੰ ਮੈਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਇੰਨੇ ਸ਼ਬਦਾਂ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ।